ਜਿਸ ਪਾਸ ਬੈਟਿਆ ਕੋਹੀ ਹੈ ਸਭਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ ਇੱਕ ਗੁਰਪਰਸਾਦ ਸਣਕ ਸੁਨੰਦ ਮਹੀਸ਼ ਸਮਾਨਾ ਸ਼ੇਰਨਾਗ ਤੇਰ ਮਰਮ ਨਾ ਜਾਨਾ ਸੰਤ ਸੰਗਤ ਰਾਮ ਰਿਦੈ ਵਸਾਈ ਸਣਕ ਸੁਨੰਦ ਮਹੀਸ਼ ਸਮਾਨਾ ਸ਼ੇਖਨਾਗ ਤੇਰੋ ਮਰਮਣਾ ਜਨ ਸੰਤ ਸੰਗਤ ਰਾਮ ਰਿਦੈ ਵਸਾਈ ਰਹਾ ਹਣੂਮਾਨ ਸਰ ਗਰੁਡ ਸਮਨ ਸਰਪਦ ਨਰਪਤ ਨਹੀਂ ਗੁਣ ਜਾਨਾ ਚਾ ਗੁਰਾਨਾ ਕਮਲਾ ਮਤ ਕਉ ਨਾ ਲਈ ਜਾਨਾ ਕਹ ਕਵੀ ਸੋ ਭਰਮੈ ਨਾਹੀ ਪਗਲਗ ਰਾਮ ਰਹੈ ਸਰਨਾਈ ਕਹ ਕਬੀਰ ਸੋ ਭਰਮੈ ਨਾਹੀ لگ نام رہنا واحرو جی کا خالصہ واح جی کی فتح